ਰੁਪਿੰਦਰ ਜਦੋਂ ਆਉਂਦਾ ਹੁੰਦਾ ਵਾ ਨਾ, ਇਹਨੂੰ ਜੁੱਤੀਆਂ ਮਾਰ ਕੇ ਘਰੋਂ ਕੱਢਿਆ ਕਰੋ। ਜਦੋਂ ਇਹਨੂੰ ਇੱਕ ਵਾਰੀ ਸਮਝਾਤਾ ਵਾ ਕਿ ਮੰਮੀ ਨੇ ਨਹੀਂ ਜਾਣਾ, ਇਹ ਬਾਰ-ਬਾਰ ਕੀ ਕਰਨ ਆਉਂਦਾ ਵਾ?
ਉਹਨਾਂ ਮੈਂ ਕਰ ਲੈਣਾ ਫੋਨ ਤੇ ਗੱਲ ਕਿ ਤੇਰਾ ਫਰਜ਼ ਨਹੀਂ ਸੀ ਬਣਦਾ ਮੈਨੂੰ ਫੋਨ ਕਰਕੇ ਆਉਣ ਦਾ, ਜਦੋਂ ਮੈਂ ਘਰ ਹੀ ਹੈ ਨਹੀਂ ਤੇ।
ਮੈਨੂੰ ਨੀਗਾ ਪਤਾ ਹੈਗਾ ਤੁਸੀਂ ਕਿਸ ਨੂੰ ਗੱਲ ਕਰਨੀ ਆ ਕਿ ਨਹੀਂ ਕਿਸੇ ਨਾਲ ਕਰਨੀ, ਠੀਕ ਵਾ ਨਾ? ਪਰ ਮੈਂ ਝੰਬ ਚੰਗੀ ਕਰਕੇ ਆਉਣੀ ਇਹਦੀ, ਵੇਖਿਓ ਸਹੀ ਮੈਂ ਕਿੱਦਾਂ।
ਤੈਨੂੰ ਮੈਂ ਘੱਲਣ ਡਿਆ ਵਾ ਨਾ, ਤੂੰ ਜਾ ਹੋ ਗਿਆ ਉਧਰੋਂ ਤੇ ਮੈਂ ਉਹਨੂੰ ਵੀ ਠੰਡਾ ਕਰ ਦੇਣਾ ਫੋਨ ਕਰਕੇ।
ਰੁਪਿੰਦਰ, ਤੁਹਾਡੇ ਭਾਣੇ ਇਹ ਹੋਣਾ ਵਾ ਕਿ ਸਾਨੂੰ ਕੁਝ ਪਤਾ ਨਹੀਂ ਲੱਗਦਾ। ਮੰਮੀ ਨੂੰ ਵੀ ਤੁਸੀਂ ਭੜਕਾਇਆ ਵਾ ਨਾ ਕਿ ਮੰਮੀ ਪੈਲੀ ਨਾ ਇਹਨਾਂ ਦੇ ਨਾਂ ਕਰਿਓ। ਮੰਮੀ ਨੇ ਉਧਰ ਬਹਾਨਾ ਲਾਇਆ ਸੀ ਕਿ ਮੈਂ ਬਿਮਾਰ ਵਾਂ, ਚੰਗੇ ਭਲੇ ਤੁਰੇ ਫਿਰਨ ਡੇ ਸੀ। ਸਾਨੂੰ ਭਲਾ ਪਤਾ ਨਹੀਂ ਲੱਗਦਾ ਕੀ ਕਰਦੇ ਫਿਰਦੇ ਤੁਸੀਂ?
ਦੀਦੀ, ਜੇ ਹਾਂ ਗੱਲ ਤੇ ਆਏ ਹੋ ਨਾ ਤੁਸੀਂ, ਤਾਂ ਆਪਾਂ ਪੁਲਿਸ ਸੱਦਾਂਗੇ, ਏਦਾਂ ਨਹੀਂ ਤੁਸੀਂ ਕਰਨਾ ਕੁਛ ਵੀ।
ਨਹੀਂ ਚੰਗਾ, ਕਿੱਡੇ ਕੁ ਚਾਰ ਕੁ ਦੁਖੀਆਂ ਕੋਲ ਆ ਗਈਆਂ ਨਾ, ਕਿੱਡੀਆਂ ਨੂੰ ਗੱਲਾਂ ਆਉਣ ਲੱਗ ਪਈਆਂ ਵਾ।
ਜਾ ਭੈਣ, ਤੂੰ ਆਪਣੇ ਘਰ ਜਾ। ਠੀਕ ਆ ਨਾ?
ਪਹਿਲਾਂ ਤਾਂ ਕੁੰਦੀ ਨਹੀਂ ਹੁੰਦੀ।
ਤੇ ਦੀਦੀ, ਹੁਣ ਕੂਨ ਤੇ ਤੁਸੀਂ ਮਜਬੂਰ ਕੀਤਾ ਵਾ।
ਕੀਤਾ ਉਹਦੀ ਮਜਬੂਰ ਜਾਂ ਚੁੱਪ ਕੀਤੀ ਰਹੋ, ਡੈਪੀ ਹੋਰ ਹੀ।
ਵੇਖ ਲੈ ਦੀਦੀ, ਕਿੰਨੇ ਔਖੇ ਹੋ ਕੇ ਗਏ ਆ। ਇਹਨਾਂ ਨੂੰ ਨਾ ਹੁਣ ਮੱਤ ਦੇਣੀ ਪੈਣੀ ਆ, ਤੁਸੀਂ ਨਾ ਢਿੱਲੇ ਨਾ ਪਿਓ ਹੁਣ।
ਇਹਨੂੰ ਤੇ ਪ੍ਰਧਾਨ ਬਣਾਇਆ ਵਾ ਘਰ ਦੀ, ਤੇ ਜਿਹੜਾ ਵੀ ਕੰਮ ਕਰਨਾ ਹੁੰਦਾ ਰੁਪਿੰਦਰ ਨੇ ਹੀ ਕਰਨਾ ਹੁੰਦਾ। ਜੇ ਕੋਈ ਵੀ ਗੱਲ ਹੋ ਜੇ ਤੇ ਲੜਨ ਇੱਧਰ ਆ ਜਾਂਦੀ ਆ।
ਬਸ ਲੜਨਾ ਹੀ ਆਉਂਦਾ ਵਾ, ਆਪਣਾ ਘਰ ਤਾਂ ਨਹੀਂ ਨਾ ਸਾਂਭਣ ਦੀ ਚੱਜ ਨਾਲ।
ਕੱਪੜੇ ਜੋੜ ਕੇ ਨਾ ਰੱਖ ਹੀ ਜਾਂਦੀ ਆ। ਜੇ ਇਦਾਂ ਹੀ ਖਲਾਰਾ ਪਿਆ ਰਹਿਣ ਦਿੱਤਾ ਨਾ ਤੇ ਮੰਮੀ ਨੇ ਤੇ ਮਗਰੋਂ ਚੁੱਕਣੇ ਨਹੀਂ ਆ। ਕੀ ਪਤਾ ਗਿਆ ਉੱਥੇ ਫੇਰ ਮੈਨੂੰ ਇੱਕ ਅੱਧਾ ਦਿਨ ਲੱਗ ਜੇ। ਇਹਨੇ ਤੇ ਇੱਥੇ ਹੀ ਪਏ ਰਹਿਣ ਦੇਣੇ। ਆਹ ਲਿਫਾਫਾ ਇਹ ਮੈਂ ਤੇ ਰੱਖਿਆ ਨਹੀਂ ਇੱਥੇ, ਮੰਮੀ ਨੇ ਰੱਖਿਆ ਹੋਊਗਾ। ਕੀ ਹੈ ਇਹਦੇ ਵਿੱਚ? ਹੈਂ, ਇਹ ਤੇ ਉਹੀ ਪੈਸੇ ਆ ਜਿਹੜੇ ਮੈਂ ਮੰਮੀ ਨੂੰ ਦਿੱਤੇ ਸੀ। ਇਹਦਾ ਮਤਲਬ ਆ ਵੀ ਮੰਮੀ ਨੇ ਮਾਸੀ ਨੂੰ ਪੈਸੇ ਦਿੱਤੇ ਨਹੀਂ ਆ। ਮੰਮੀ ਗਏ ਵੀ ਸੀ, ਪੈਸੇ ਦੇ ਕੇ ਨਹੀਂ ਆਏ ਹੈਗੇ। ਇਹ ਨਾ ਮੰਮੀ ਨੇ ਮੈਨੂੰ ਝੂਠ ਹੀ ਬੋਲਿਆ ਵਾ ਕਿ ਜਿਹੜੇ ਪੈਸੇ ਆ ਨਾ ਮਾਸੀ ਤੇਰੀ ਨੂੰ ਚਾਹੀਦੇ ਆ। ਮੇਰਾ ਤੇ ਇਰਾਦਾ ਵਾ ਹੁਣੇ ਹੀ ਜਾ ਕੇ ਪੁੱਛਦੀ ਆ, ਨਹੀਂ ਤੇ ਇਹਨੇ ਤੇ ਮਗਰੋਂ ਨਾ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ, ਇਹਨੇ ਤੇ ਗਾਂਹ ਪਿਛਾਂਹ ਕਰ ਲੈਣੇ। ਜਾਂਦੀ ਆ ਮੈਂ। ਮੰਮੀ, ਮੈਂ ਸੱਚ ਪੁੱਛਿਆ ਹੀ ਨਹੀਂ ਤੁਹਾਨੂੰ ਕੱਲ ਦਾ ਵੀ ਤੁਸੀਂ ਮਾਸੀ ਕੋਲ ਗਏ ਸੀ, ਮਾਸੀ ਠੀਕ ਠਾਕ ਸੀ?
ਠੀਕ ਹੀ ਆ।
ਤੇ ਪੈਸੇ ਦੇ ਆਏ ਸੀ ਮਾਸੀ ਨੂੰ?
ਆਹੋ।
ਅੱਛਾ, ਤੇ ਕੀ ਕਹਿੰਦੇ ਸੀ, ਕਦੋਂ ਕੁ ਤੱਕ ਮੋੜ ਦਾਂਗੇ?
ਮੋੜ ਦੇਣਗੇ, ਛੇਤੀ ਮੋੜ ਦੇਣੇ ਉਹਨਾਂ ਨੇ।
ਮੰਮੀ, ਕਿਉਂ ਝੂਠ ਬੋਲੀ ਜਾਂਦੇ ਜੇ? ਜਿਹੜੇ ਪੈਸਿਆਂ ਦੀ ਤੁਸੀਂ ਗੱਲ ਕਰਨ ਡਏ ਜੇ, ਪੈਸੇ ਤੇ ਤੁਸੀਂ ਦੇ ਕੇ ਹੀ ਨਹੀਂ ਆਏ।
ਨਹੀਂ, ਤੈਨੂੰ ਕੌਣ ਆਂਦਾ ਪੈਸੇ ਨਹੀਂ ਦਿੱਤੇ? ਕੱਲ ਮੈਂ ਇਸੇ ਕੰਮ ਨੂੰ ਗਈ ਹਾਂ, ਪੈਸੇ ਦੇਣ ਗਈ ਉਹਨਾਂ ਨੂੰ, ਤੂੰ ਆਂਦੇ ਛੇਤੀ ਮੋੜ ਦਾਂਗੇ ਤੇਰੇ ਅਸੀਂ।
ਠੀਕ ਆ ਮੰਮੀ, ਤਾਂ ਤੁਸੀਂ ਪੈਸੇ ਦੇ ਆਏ ਜੇ। ਚਲੋ ਵਧੀਆ ਹੋਇਆ ਪੈਸੇ ਦੇ ਆਏ ਜੇ। ਮੰਮੀ, ਉਦਾਂ ਇੱਕ ਗੱਲ ਵਾ, ਝੂਠ ਤੇ ਤੁਸੀਂ ਨਾ ਇੰਨਾ ਵਧੀਆ ਬੋਲ ਲੈਂਦੇ ਨਾ ਜਿਹੜਾ ਕੋਈ ਹਿਸਾਬ ਹੀ ਨਹੀਂ ਆ। ਸਿੱਧਾ ਸਿੱਧਾ ਕਹਿੰਦੇ ਆ ਵੀ ਪੈਸੇ ਤੇਰੇ ਕੋਲੋਂ ਹੀ ਕਢਾਉਣੇ ਸੀਗੇ, ਉਹਨਾਂ ਨੂੰ ਕੋਈ ਲੋੜ ਨਹੀਂ ਸੀ। ਜਿਹੜੇ ਪੈਸੇ ਆ ਉਹ ਤਾਂ ਤੁਸੀਂ ਦੇ ਕੇ ਹੀ ਨਹੀਂ ਆਏ, ਕਿਉਂ ਝੂਠ ਬੋਲੀ ਜਾਂਦੇ ਜੇ?
ਦਲਜਿੰਦਰ, ਤੇ ਕਹਿਣ ਦਾ ਕੀ ਮਤਲਬ ਵਾ? ਦੇ ਤੇ ਮੈਂ ਆਈ ਆ ਪੈਸੇ, ਦੇ ਕੇ ਕਿਉਂ ਨਹੀਂ ਆਈ ਮੈਂ?
ਦੇ ਆਏ ਜੇ ਪੈਸੇ? ਤੇ ਆਹ ਪੈਸੇ ਕਿਹੜੇ ਆ, ਇਹ ਵੀ ਦੱਸੋ। ਇੰਨਾ ਹੈਰਾਨ ਕਿਉਂ ਹੋਣ ਡੇ ਜੇ? ਇਹ ਉਹੋ ਹੀ ਪੈਸੇ ਆ ਜਿਹੜੇ ਮੈਂ ਤੁਹਾਨੂੰ ਦਿੱਤੇ ਸੀਗੇ। ਨਾਲੇ ਮੈਂ ਤੁਹਾਨੂੰ ਕਿਉਂ ਫੜਾਉਣ ਡਈ ਆ, ਪੈਸੇ ਤੇ ਮੇਰੇ ਆ। ਚਲੋ ਆ ਵੀ ਚੰਗਾ ਹੋਇਆ ਮੈਨੂੰ ਛੇਤੀ ਪਤਾ ਲੱਗ ਗਿਆ ਵਾ ਤੇ ਪੈਸੇ ਮੇਰੇ ਕੋਲ ਆ ਗਏ ਆ, ਨਹੀਂ ਤੇ ਤੁਸੀਂ ਤੇ ਨਾ ਐਦਾਂ ਹੀ ਗੁਪਤ ਕਰ ਜਾਣੇ ਸੀ ਬਸ।
ਨਹੀਂ, ਤੈਨੂੰ ਹੋਰ ਕੋਈ ਕੰਮ ਨਹੀਂ ਆ? ਤੈਨੂੰ ਨਬਾਰੀਆਂ ਫੋਲਣ ਦਾ ਕੰਮ ਆ? ਤੇਰਾ ਕੀ ਕੰਮ ਆ ਮੇਰੀ ਨਬਾਰੀ ਨੂੰ ਹੱਥ ਲਾਉਣ ਦਾ?
ਮੈਂ ਵੀ ਇਸੇ ਘਰ ਦੇ ਵਿੱਚ ਹੀ ਰਹਿਨੀ ਆ, ਮੈਂ ਹੋਰ ਕਿਤੇ ਨਹੀਂ ਰਹਿੰਦੀ ਹੈਗੀ।
ਹੈਂ? ਰਹਿੰਦੀ ਤੇ ਮੈਂ ਤੂੰ 100 ਵਾਰੀ ਆ, ਤੇਰਾ ਮਤਲਬ ਹੀ ਨਹੀਂ ਮੇਰੀ ਬਾਰੀ ਫੋਲਣ ਦਾ।
ਕਿਉਂ ਬੋਲਣ ਦਾ ਕਿਉਂ ਨਹੀਂ?
ਮੈਂ ਜਿੱਥੇ ਮਰਜ਼ੀ ਚੀਜ਼ ਰੱਖਾਂ ਨਾ ਰੱਖਾਂ, ਤੇਰਾ ਤੂੰ ਕਿਉਂ ਫੋਲੀ ਮੇਰੀ ਬਾਰੀ?
ਤੇ ਤੁਸੀਂ ਝੂਠ ਕਿਉਂ ਬੋਲਣ ਡੇ ਵੀ ਮੈਂ ਪੈਸੇ ਦੇ ਆਈ ਆ?
ਮੈਂ ਦਵਾਂ ਚਾਹੇ ਨਾ ਦਵਾਂ, ਤੈਨੂੰ ਇਹ ਗੱਲ ਨਾਲ ਕੀ ਲੱਗੇ?
ਬੱਲੇ, ਦਵਾਂ ਚਾਹੇ ਨਾ ਦਵਾਂ, ਤੇ ਹੈਨੀ ਗੱਲ ਉਦਣ ਹੀ ਕਹਿ ਦਿੰਦੇ। ਹਾਂ, ਕਰਦੀ ਆ ਬਾਹਰ ਵਾਲੇ ਨੂੰ ਵੀ ਫੋਨ ਵੀ ਆਹ ਕੰਮ ਕੀਤਾ ਹੀ ਇਹਨਾਂ ਨੇ।
ਤੇ ਕਰ ਲੈ ਕਰਨੀ, ਮੈਂ ਡਰਦੀ ਆ ਆਹੋ।
ਝੂਠ ਬੋਲ ਬੋਲ ਕੇ ਤੇ ਪੈਸੇ ਲਏ। ਚਲੋ ਕੋਈ ਨਹੀਂ, ਆ ਤੇ ਚੰਗਾ ਹੋਇਆ ਮੈਨੂੰ ਪਤਾ ਲੱਗ ਗਿਆ। ਲੈ ਲਿਓ ਹੁਣ ਗਾਂਹ ਤੋਂ ਮੇਰੇ ਕੋਲ ਪੈਸੇ, ਦਊਂ ਤੁਹਾਨੂੰ ਮੈਂ ਚੰਗੀ ਤਰ੍ਹਾਂ ਹੀ।
ਕੋਈ ਗੱਲ ਨਹੀਂ, ਵੇਖ ਲਾਂਗੀ।
ਵੇਖਣਾ ਕੀ ਆ, ਆ ਲੱਗੀ ਉਹ ਰੱਖਣ ਹੁਣ ਮੈਂ, ਲੈ ਲਿਓ ਹੁਣ ਮੇਰੇ ਕੋਲੋਂ।
ਇਹਨੂੰ ਬਲਾ ਨੂੰ ਕਿੱਥੋਂ ਪਤਾ ਲੱਗ ਗਿਆ ਕਦੇ? ਚੰਗੇ ਭਲੇ ਲੁਕਾ ਕੇ ਰੱਖੇ ਸੀ। ਬਾਰੀ ਫੋਲਣੋਂ ਤੇ ਹਟਣਾ ਹੀ ਨਹੀਂ ਨਾ ਕਦੇ ਇਹਨੇ ਵੀ ਮੈਂ ਹਟ ਜਾਂ ਕਿਤੇ ਮੈਂ। ਗਲਤੀ ਤੇ ਮੇਰੇ ਕੋਲ ਹੋ ਗਈ ਜਿਹੜੇ ਮੈਂ ਸਾਹਮਣੇ ਰੱਖ ਛੱਡੇ। ਮੈਨੂੰ ਕੀ ਪਤਾ ਸੀ ਬਈ ਸਗਾਤ ਨੇ ਜਾ ਕੇ ਮੇਰੀ ਬਾਰੀ ਫੋਲ ਲੈਣੀ ਸੀ, ਫੋਲ ਕੇ ਕੱਢ ਲੈਣੇ ਪੈਸੇ ਜਾ ਕੇ ਇਹਨੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਵਧੀਆ। ਤੂੰ ਸੁਣਾ।
ਚਲੋ ਵਧੀਆ ਚਾਹੀਦਾ।
ਤੂੰ ਸੁਣਾ, ਠੀਕ ਆ?
ਹਾਂਜੀ, ਠੀਕ ਆ ਮੈਂ ਵੀ। ਕੀ ਕਰਨ ਡਏ?
ਕੁਛ ਨਹੀਂ ਕਰਨਾ ਕੀ, ਰੋਟੀ ਪਾਣੀ ਖਾ ਖੂ ਕੇ ਤੇ ਹਟੇ ਆ। ਹਾਂ।
ਮੈਡਮ?
ਅੰਦਰ ਹੀ ਆ, ਡਈ ਕੰਮ ਕੁਮ ਕਰਨ।
ਚਲੋ ਚੰਗਾ ਹੀ ਆ।
ਨਹੀਂ ਕਰਨਾ।
ਤੇ ਉਹ ਕਿੱਥੇ ਗਿਆ ਵਾ?
ਉਹ ਵੀ ਇੱਥੇ ਕਿਤੇ ਬਾਹਰ ਹੋਣਾ ਵਾ, ਉਹਨੇ ਕਿੱਥੇ ਜਾਣਾ, ਤੈਨੂੰ ਪਤਾ ਹੀ ਜਿਹੜੇ ਕੰਮ ਕਰਦਾ।
ਪਤਾ ਨਹੀਂ ਇਸ ਮੁੰਡੇ ਨੇ ਕੀ ਕਰਨਾ ਵਾ ਮੰਮੀ। ਇਹਨੂੰ ਤਾਂ ਕੋਈ ਸਮਝ ਹੀ ਨਹੀਂ ਲੱਗਦੀ ਹੈਗੀ।
ਰੱਬ ਹੀ ਜਾਣੇ।
ਨੌਕਰੀ ਆ ਤੇ ਉਹ ਵੀ ਇਹਦੀ ਜਾਂਦੀ ਰਹੀ, ਇਹਨੂੰ ਇੰਨਾ ਫਿਕਰ ਨਹੀਂ ਆ ਵੀ ਗਾੜੀ ਖਾਣਾ ਕਿੱਥੋਂ ਵਾ। ਬਾਕੀ ਮੰਮੀ ਇਹ ਆ ਵੀ ਮੇਰਾ ਇੱਥੇ ਨਾ ਆਉਣ ਨੂੰ ਜੀ ਨੀ ਗਾ ਕਰਦਾ। ਉੱਧਰ ਮੈਂ ਆਵਾਂ 100 ਵਾਰੀ ਆਵਾਂ, ਇਸ ਘਰ ਤੇ ਪੈਰ ਪਾਉਣ ਨੂੰ ਜੀ ਨੀ ਗਾ ਕਰਦਾ। ਪਰ ਮੈਂ ਕਰਾਂ ਕੀ? ਆ ਤੁਹਾਡੇ ਰੌਲੇ ਜਿਹੜੇ ਆ ਨਾ, ਇਹ ਫੇਰ ਮੈਨੂੰ ਆਉਣ ਤੇ ਮਜਬੂਰ ਕਰ ਦਿੰਦੇ ਆ। ਮੈਨੂੰ ਇਹ ਦੱਸੋ ਵੀ ਹੁਣ ਕੀ ਗੋਲੀ ਵੱਜ ਗਈ ਆ? ਕਿਉਂ ਨਹੀਂ ਹੁਣ ਕਰਨ ਡਏ ਉਹਦੇ ਨਾਂ ਪੈਲੀ? ਕੀ ਹੋ ਗਿਆ ਵਾ ਹੁਣ?
ਦਲਜਿੰਦਰ, ਇਹ ਦੋਵੇਂ ਜੀ ਨਹੀਂ ਮੇਰੀ ਪੇਸ਼ ਜਾਣ ਦਿੰਦੇ। ਮੈਂ ਕਰਾਂ ਕੀ ਹੁਣ? ਤੂੰ ਆਈ ਆ ਤੇ ਕਰ ਲਾ ਹੱਲ ਕੋਈ।
ਮੈਂ ਤਾਂ ਸ਼ਦੈਣ ਹੋ ਗਈ ਆ ਸੋਚ ਸੋਚ ਕੇ।
ਮੰਮੀ, ਮੁੜ ਕੇ ਨਾ ਸਾਰੀ ਗੱਲ ਮੇਰੇ ਤੇ ਸੁੱਟ ਦਿਆ ਕਰ, ਤੂੰ ਹੱਲ ਕਰ ਲਾ। ਜਦੋਂ ਉਦਣ ਸਰਪੰਚ ਆਇਆ ਸੀ, ਸਾਰੀ ਗੱਲਬਾਤ ਤੁਹਾਡੀ ਹੋ ਗਈ ਸੀ। ਤੂੰ ਮੰਨ ਵੀ ਗਈ ਸੀ ਵੀ ਕੋਈ ਨਹੀਂ ਮੈਂ ਪੈਲੀ ਕਰ ਦੇਣੀ।
ਆਹੋ।
ਮੁੜ ਕੇ ਕਦੀ ਮੈਨੂੰ ਬੁਖਾਰ ਚੜ ਗਿਆ, ਕਦੀ ਕੋ ਹੋ ਗਿਆ। ਤੈਨੂੰ ਇਹ ਪਤਾ ਵਾ ਵੀ ਪਿੰਡ ਦੇ ਵਿੱਚ ਨਾ ਝੂਠੀ ਤੂੰ ਹੀ ਪੈਣ ਡਈ ਆ। ਕੱਲ ਨੂੰ ਬੰਦੇ ਕੀ ਆਖਣਗੇ, ਸਰਪੰਚ ਕੀ ਕਹੂਗਾ?
ਤੇ ਤੈਨੂੰ ਪਤਾ ਹੀ ਆ, ਸਾਰੇ ਲੱਛਣ ਇਹ ਕਰਦੀ ਆ ਤੇ ਮੈਂ ਹੁਣ ਕੀ ਕਰਾਂ?
ਇਹਨਾਂ ਦੀ ਕੋਈ ਜ਼ਬਾਨ ਹੀ ਨਹੀਂ ਹੈਗੀ।
ਮੈਨੂੰ ਆਂਦੀ ਵੀ ਤੂੰ ਬਾਹਰ ਨਾ ਨਿਕਲੀ, ਤੂੰ ਬਹਾਨਾ ਲਾ ਲਾ। ਮੈਂ ਦੱਸ ਕੀ ਕਰਾਂ ਹੁਣ? ਮੁੰਡੇ ਨੂੰ ਵੀ ਇਹਨੇ ਸਿਖਾ ਲਿਆ, ਆਂਦਾ ਵੀ ਜੇ ਤੂੰ ਚਲ ਗਈ ਨਾ ਮੰਮੀ ਸ਼ਹਿਰ ਤੇ ਮੈਂ ਕੋ ਖਾ ਕੇ ਮਰ ਜਾਣਾ। ਤੇ ਮੈਂ ਕੀ ਕਰਾਂ ਦੱਸ ਹੁਣ, ਤੂੰ ਸਿਆਣੀ ਆ। ਹੁਣ ਮੈਂ ਮੁੰਡਾ ਬਚਾਵਾਂ ਕਿ ਪੈਲੀ ਵੇਖਾਂ?
ਆਹੋ, ਇੱਕ ਮੁੰਡੇ ਨੂੰ ਬਚਾਈ ਜਾ, ਤੇ ਜੇ ਇਹੋ ਕੰਮ ਦੂਜਾ ਕਰ ਲੂਗਾ ਅੱਕ ਕੇ ਤੇ ਫੇਰ ਤੂੰ ਕੀ ਕਰੇਂਗੀ ਮੰਮੀ? ਇਹ ਨਾ ਤੇਰਾ ਹੀ ਸਟੈਂਡ ਹੈ ਨੀਗਾ, ਸਭ ਕੁਝ ਤੇ ਤੇਰੇ ਕੋਲ ਵਾ। ਜੇ ਤੂੰ ਚਾਹਵੇਂ ਨਾ ਤੇ ਸਭ ਕੁਝ ਕਰ ਸਕਦੀ ਆ। ਮੰਮੀ, ਏਦਾਂ ਨਾ ਕਰ। ਮੈਂ ਉਦਣ ਵੀ ਤੇਰੇ ਗਾੜੀ ਹੱਥ ਜੋੜ ਕੇ ਗਈ ਸੀ ਵੀ ਉਹਦਾ ਗਰੀਬ ਦਾ ਕੁਛ ਸੋਚ ਲਾ, ਪਰ ਤੇ ਤੂੰ ਨਾ ਕੁਛ ਸੋਚਣ ਹੀ ਨਹੀਂ ਡਈ ਹੈਗੀ।
ਦਲਜਿੰਦਰ, ਮੈਂ ਸੋਚ ਲਿਆ ਵਾ ਕੀ ਕਰਨਾ ਤੇ ਕੀ ਨਹੀਂ ਕਰਨਾ।
ਕੀ ਸੋਚਿਆ ਵਾ, ਕੀ ਕਰਨਾ ਵਾ, ਹੁਣ ਸਾਨੂੰ ਵੀ ਪਤਾ ਲੱਗੇ।
ਮੈਂ ਤਾਂ ਹੁਣ ਇਹੋ ਸੋਚਿਆ ਵਾ ਵੀ ਨਾ ਮੈਂ ਉਹਨੂੰ ਦੇਣੀ ਹੈ ਤੇ ਨਾ ਮੈਂ ਉਹਨੂੰ, ਆਪਣੇ ਨਾਂ ਹੀ ਰੱਖਣੀ ਹੈ ਜ਼ਮੀਨ।
ਬਸ ਠੀਕ ਵਾ, ਇਹੋ ਕੰਮ ਹੀ ਕਰੀ ਜਾਇਓ। ਉਹ ਮੰਮੀ, ਜ਼ਮੀਨ ਕਿਹੜੀ ਤੂੰ ਨਾਲ ਲੈ ਜਾਣੀ ਆ? ਇੱਥੇ ਰਹਿ ਜਾਣੀ ਆ, ਇਹਨਾਂ ਜੋਗੀ ਰਹਿ ਜਾਣੀ ਓ। ਉਹ ਫੇਰ ਰੋਂਦਾ ਫਿਰੂਗਾ, ਫੇਰ ਚੰਗੀ ਰਹੇਂਗੀ?
ਹੁਣ ਦੱਸ ਵੀ ਕੀ ਕਰਾਂ ਮੈਂ? ਮੈਨੂੰ ਤਾਂ ਸਮਝ ਨਹੀਂ ਆਉਣ ਡਈ, ਮੈਂ ਤਾਂ ਸ਼ਦੈਣ ਹੋਈ ਆ।
ਤੁਸੀਂ ਤਾਂ ਮੈਨੂੰ ਸਦੈਣ ਕਰ ਛੱਡਿਆ ਵਾ। ਉਹ ਵਿਚਾਰਾ ਵਾ, ਉਹ ਮੈਨੂੰ ਫੋਨ ਕਰ ਦਿੰਦਾ ਵਾ ਤੇ ਮੈਂ ਦੱਸ ਕੀ ਕਰਾਂ? ਜੇ ਮੈਂ ਇਹਨਾਂ ਨਾਲ ਗੱਲ ਕਰੂੰਗੀ, ਇਹਨੇ ਸਿੱਧੇ ਮੂੰਹ ਗੱਲ ਕਰਨੀ ਆ ਗਾੜੀਓ? ਜਿੱਦਾਂ ਦੀ ਹੈਗੀ ਐ ਇਹ ਤੇ ਅੱਗੇ ਨਹੀਂ ਵੇਖਣਾ ਚਾਹੁੰਦੀ ਮੈਨੂੰ। ਤੂੰ ਸੱਦ ਕੇ ਬਹਿ ਜਾ ਕਰ ਇੱਥੇ ਬੇਇੱਜ਼ਤੀ ਕਰਾਉਣ ਨੂੰ ਮੇਰੀ।
ਉਹ ਆਂਦੀ ਮੈਂ ਤੈਨੂੰ ਰੋਟੀ ਨਹੀਂ ਪੁੱਛਣੀ, ਤੂੰ ਧੱਕੇ ਤੈਨੂੰ ਪੈਣੇ ਨੇ, ਤੈਨੂੰ ਉਧਰੋਂ ਹੀ ਪੈਣੇ ਧੱਕੇ, ਉਧਰੋਂ ਹੀ ਪੈਣੇ। ਮੈਨੂੰ ਤਾਂ
ਤੂੰ ਕਿਉਂ ਧੱਕੇ ਖਾਣ ਡਈ ਆਂ? ਜਦੋਂ ਮੈਂ ਕਹਿੰਨੀ ਆ ਵੀ ਮੇਰੀ ਗਰੰਟੀ ਤੇ ਤੂੰ ਉਧਰ ਜਾ, ਵੇਖ ਲੂੰ ਭਲਾ ਸੰਦੀਪ ਜਿੱਦਣ ਤੈਨੂੰ ਧੱਕੇ ਮਾਰੂਗੀ ਨਾ ਤੇ ਮੈਂ ਆਪੇ ਪੁੱਛ ਲੂੰਗੀ ਉਹਨੂੰ ਵੀ ਕਿਉਂ ਧੱਕੇ ਮਾਰਨ ਡਈ ਆਂ?
ਤੇ ਫਿਰ ਮੈਂ ਕਿੱਧਰ ਜਾਊਂ ਜੇ ਉਹ ਮਾਰੇਗੀ ਧੱਕੇ? ਤੂੰ ਵੀ ਸਿਆਣੀ।
ਕਿਉਂ ਮਾਰੂਗੀ ਭਲਾ? ਇਹਦੇ ਵਰਗੀ ਨਹੀਂ ਹੈਗੀ ਉਹ।
ਤੈਨੂੰ ਪਤਾ ਵਾ ਵੀ ਨਹੀਂ ਮਾਰਨੇ।
ਤੈਨੂੰ ਇਹੋ ਚੰਗੀ ਲੱਗਦੀ ਆ, ਉਹ ਤੇ ਤੈਨੂੰ ਚੰਗੇ ਸ਼ੁਰੂ ਤੋਂ ਹੀ ਨਾ ਲੱਗੇ, ਸ਼ੁਰੂ ਤੋਂ ਹੀ ਤੂੰ ਫਰਕ ਰੱਖਿਆ ਉਹਨਾਂ ਦੇ ਵਿੱਚ। ਮੈਂ ਅਜੇ ਵੀ ਤੇਰੇ ਗਾੜੀ ਹੱਥ ਜੋੜ ਦਿੰਨੀ ਆ, ਉਹ ਗਰੀਬ ਨਾਲ ਨਾ ਧੱਕਾ ਕਰ, ਉਹਦੀ ਪੈਲੀ ਉਹਨੂੰ ਦੇ ਦੇ, ਚੰਗੀ ਰਹੇਂਗੀ।
ਮੈਂ ਹੁਣ ਜੋ ਸੋਚ ਲਿਆ ਉਹੀ ਕਰਨਾ, ਤੁਸੀਂ ਜੋ ਮਰਜ਼ੀ ਕਰੋ ਹੁਣ।
ਨਹੀਂ, ਫੇਰ ਆ ਗਈ ਆ ਹੁਣ? ਹੁਣ ਰਹਿ ਗਿਆ ਸੀ ਕੁਛ?
ਤੇ ਆਈ ਆ ਤੇ ਮੈਂ ਆਪਣੀ ਮਾਂ ਲਾਗੇ ਬੈਠੀ ਆ ਨਾ, ਤੇਰੇ ਲਾਗੇ ਤਾਂ ਨਹੀਂ ਗਈ ਅੰਦਰ।
ਤੇ ਘਰ ਤੇ ਮੇਰਾ ਹੀ ਹੈ ਨਾ। ਤੁਸੀਂ ਤੇ ਕਹਿੰਦੇ ਮੈਂ ਤੇਰੇ ਘਰ ਨਹੀਂ ਵੜਨਾ, ਹੁਣ ਕੀ ਕਰਨਾ ਏ?
ਅਜੇ ਤੇਰਾ ਘਰ ਨਹੀਂ ਹੈਗਾ ਇਹ, ਠੀਕ ਆ ਨਾ?
ਤੇ ਹੋਰ ਕਿਹਦਾ ਵਾ?
ਅਜੇ ਆ ਮੇਰੀ ਮਾਂ ਦਾ ਘਰ।
ਨਹੀਂ, ਉਦਣ ਮਾਂ ਦਾ ਘਰ ਹੈ ਨਹੀਂ? ਜਿੱਦਣ ਮੈਂ ਕਿਹਾ ਸੀ ਵੀ ਆ ਜਾਓ ਘਰ, ਉਦਣ ਤੇ ਕਹਿੰਦੇ ਸੀ ਵੀ ਨਾ, ਮੈਂ ਨਹੀਂ ਆਉਣਾ ਹੈਗਾ।
ਨਹੀਂ, ਤੂੰ ਆਉਣ ਵਾਸਤੇ ਨਹੀਂ ਕਿਹਾ, ਤੂੰ ਲੜਨ ਵਾਸਤੇ ਰੋਕਿਆ ਸੀ। ਮੈਨੂੰ ਪਤਾ ਸੀ ਵੀ ਅੱਜ ਇੱਧਰ ਆਈ ਨੀ ਗੀ ਤੇ ਮੈਂ ਲੜਨਾ ਕਿਹਦੇ ਨਾਲ ਵਾ, ਗੱਲ ਤੇ ਇਹ ਸੀਗੀ।
ਕਿਹਾ ਸੀ ਮੈਂ ਲੜਨ ਵਾਸਤੇ।
ਰੁਪਿੰਦਰ, ਕਿਉਂ ਇਹਦੇ ਦੁਆਲੇ ਹੁੰਨੀ ਆ ਤੂੰ ਜੇ ਆਈ ਆ ਤੇ?
ਉਹ ਮੰਮੀ, ਤੁਸੀਂ ਬਸ ਹੀ ਕੀਤੇ ਰਹੋ, ਠੀਕ ਵਾ ਨਾ?
ਅੱਛਾ।
ਇਹਦੀ ਚਲਾਕੀਆਂ ਨਹੀਂ ਜਾਣਦੇ।
ਉਹਨੇ ਆਉਣਾ ਨਹੀਂ ਆਪਣੇ ਘਰ?
ਆਉਣਾ ਨਹੀਂ ਇਹਨੇ। ਉਦੋਂ ਦਾ ਇਹਨੂੰ ਘਰ ਲੱਭਾ ਨਾ, ਹੁਣ ਇਹਨੂੰ ਘਰ ਦਾ ਚੇਤਾ ਆ ਗਿਆ।
ਮੈਨੂੰ ਤੇ ਮੰਮੀ ਇਹ ਨਹੀਂ ਸਮਝ ਲੱਗਦੀ ਵੀ ਤੂੰ ਇੱਥੇ ਬੈਠੀ ਕਾਹਦੇ ਲਈ ਆ, ਸਿਰਫ ਇਹਦੇ ਕੋਲ ਬੇਇੱਜ਼ਤੀ ਕਰਾਉਣ ਵਾਸਤੇ? ਮੇਰੀ ਵੀ ਕਰਾਉਂਦੀ ਰਹਿਨੀ ਤੇ ਆਪਣੀ ਵੀ ਕਰਾਉਂਦੀ ਰਹਿਨੀ ਆ ਤੂੰ।
ਉਹ ਦੀਦੀ, ਮੈਂ ਤੈਨੂੰ ਕਹਿਣ ਆ ਨਾ ਵੀ ਆਪਣੇ ਕੰਮ ਨਾਲ ਕੰਮ ਰੱਖਿਆ ਕਰ।
ਨੀ ਕੰਮ ਨਾ ਕੰਮ ਹੀ ਰੱਖਿਆ ਵਾ, ਤੂੰ ਹੀ ਨਹੀਂ ਰੱਖਣ ਦਿੰਦੀ ਹੈਗੀ।
ਦਖਲ ਅੰਦਾਜ਼ੀ ਕਰਦੇ ਰਹਿੰਦੇ ਇੱਥੇ ਆ ਕੇ।
ਬਸ ਇਹੋ ਹੀ ਆ ਵੀ ਚਾਰ ਚੁਫੇਰੋਂ ਵਲ ਕੇ ਮੇਰੇ ਘਰ ਹੀ ਆ ਜੇ। ਕਿਉਂ ਨਹੀਂ ਤੁਸੀਂ ਉਹਦਾ ਗਰੀਬ ਦਾ ਹੱਕ ਦੇਣ ਡੇ?
ਮੈਂ ਕਿਹਾ ਬੜਾ ਗਰੀਬ ਵਾ ਉਹ, ਆਪ ਤੇ ਤੁਸੀਂ ਬੜੇ ਹੈਗੇ ਤੇ ਦੇ ਦਿਓ ਉਹਨੂੰ ਗਰੀਬ ਨੂੰ।
ਮੈਂ ਕਿਉਂ ਦੇ ਦਾਂ? ਇੱਥੇ ਉਹਦਾ ਹੱਕ ਬਣਦਾ ਵਾ, ਉਹੋ ਹੀ ਮਿਲਣੀ ਆ ਉਹਨੂੰ।
ਬਣਦਾ ਉਹਦਾ ਹੱਕ। ਉਹ ਚੰਗਾ ਚੰਗਾ, ਇੱਥੇ ਆ ਕੇ ਤਾਂ ਬੜੀਆਂ ਗੱਲਾਂ ਆਉਂਦੀਆਂ ਵਾ, ਉਧਰ ਨਹੀਂ ਤੁਹਾਨੂੰ ਕੋਈ ਗੱਲ ਆਉਂਦੀ ਹੈਗੀ।
ਉਧਰ ਗੱਲ ਕਰਾਂ ਕੀ? ਕੀ ਦਿੱਤਾ ਤੁਸੀਂ ਉਹਨੂੰ? ਪੈਲੀ ਉਹ ਕਹਿਣ ਡਿਆ ਨਾ ਆਪਣੇ ਹਿੱਸੇ ਦੀ ਨਾਂ ਲਾ ਦੋ, ਤੂੰ ਤੇ ਉਹ ਵੀ ਨਹੀਂ ਲਾਉਣ ਦੇਣ ਡਈ ਹੈਗੀ।
ਉਹ ਨੀ ਗੀ ਨਾ ਹੋਣੀ, ਠੀਕ ਵਾ ਨਾ? ਤੇ ਜਿਹੜਾ ਤੁਹਾਡਾ ਜ਼ੋਰ ਲੱਗਦਾ ਨਾ ਤੇ ਲਾ ਲਓ ਜਿੱਥੇ ਤੱਕ ਲੱਗਦਾ ਵਾ। ਲਾਗੇ ਹੀ ਬੈਠੇ ਆ ਨਾ, ਪੁੱਛ ਲਓ ਇਹਨਾਂ ਨੂੰ, ਜੇ ਕਰਦੀ ਹੈ ਤੇ ਕਰਾ ਦਿਓ। ਮੈਨੂੰ ਵੀ ਕਹਿਣ ਦੇ ਆ, ਮੈਂ ਲਾਉਣੀ ਨਾ।
ਲੈ ਮੰਮੀ, ਹੁਣ ਤੂੰ ਹੀ ਦੱਸ, ਪੈਲੀ ਤੇ ਤੇਰੇ ਨਾਂ ਵਾ ਨਾ, ਅਗਲੀ ਸਿੱਧਾ ਸਿੱਧਾ ਹੀ ਕਹਿਣ ਡਈ ਆ ਵੀ ਜੇ ਲਾਉਂਦੀ ਆ ਤੇ ਲਾ ਲੋ, ਤੇ ਤੂੰ ਲਾ ਹੀ ਦੇ ਹਾਂ।
ਤੈਨੂੰ ਮੈਂ ਸਭ ਕੁਝ ਦੱਸ ਦਿੱਤਾ ਵਾ ਨਾ ਜੋ ਇਹਨਾਂ ਨੇ ਮੈਨੂੰ ਕਿਹਾ ਵਾ, ਹੁਣ ਮੈਂ ਤੈਨੂੰ ਕੀ ਦੱਸਾਂ?
ਆਹੋ, ਇਹਨਾਂ ਦੀਆਂ ਧਮਕੀਆਂ ਤਾਂ ਤੈਨੂੰ ਬੜੀਆਂ ਦਿਖਦੀਆਂ ਵਾ। ਇਹ ਧਮਕੀਆਂ ਹੀ ਦੇਣ ਜੋਗੇ ਆ, ਕਰਨ ਜੋਗੇ ਨਹੀਂ ਹੈਗੇ ਕੱਖ ਵੀ। ਜਿਹੜਾ ਏਦਾਂ ਧਮਕੀਆਂ ਦਿੰਦਾ ਹੁੰਦਾ ਵਾ ਨਾ, ਉਹ ਨਹੀਂ ਮਰਦਾ ਹੁੰਦਾ।
ਨਹੀਂ ਤੁਸੀਂ ਮਾਰ ਕੇ ਖੁਸ਼ ਵਾਂ ਵੀ ਇਹਨਾਂ ਨੂੰ ਮਾਰ ਦਈਏ ਤੁਹਾਡਾ ਰਾਹ ਖੁੱਲਾ ਹੋ ਜੇ, ਤੇ ਉਦਾਂ ਹੀ ਗਲਾ ਘੁੱਟ ਦੋ ਦੋਵਾਂ ਜੀਆਂ ਦਾ, ਤੁਹਾਨੂੰ ਠੰਡ ਪੈ ਜਾ ਸਾਰੇ ਜਣਿਆਂ ਨੂੰ।
ਨਹੀਂ ਮੈਂ ਕੀ ਗਲਾ ਘੁੱਟਣਾ ਵਾ? ਜਿਹੜੇ ਲੱਛਣ ਤੁਸੀਂ ਫੜੇ ਆ ਨਾ, ਇਹ ਤੁਹਾਡਾ ਉਦਾਂ ਹੀ ਕੁੱਟਿਆ ਜਾਣਾ ਵਾ। ਬਸ ਤੁਹਾਨੂੰ ਤੇ ਇਹ ਆ ਵੀ ਘਰ ਦਾ ਅਸੀਂ ਕੁਛ ਛੱਡਣਾ ਨਹੀਂ ਆ ਤੇ ਬਾਹਰੋਂ ਅਸੀਂ ਕੁਛ ਰਹਿਣ ਨਹੀਂ ਦੇਣਾ।
ਉਹ ਚੰਗਾ ਬਸ ਠੀਕ ਵਾ, ਮੈਨੂੰ ਪਤਾ ਵਾ ਕੌਣ ਕਿਸੇ ਦਾ ਸੋਚਦਾ ਤੇ ਕਿਹੜਾ ਨਹੀਂ, ਮੈਨੂੰ ਸਭ ਪਤਾ ਲੱਗਣ ਦਿਆ ਵਾ। ਤੁਹਾਨੂੰ ਉਹ ਲੱਭਣ ਦੇ ਆ ਨਾ।
ਨਹੀਂ ਮੈਨੂੰ ਤੇ ਲੱਭਣਾ ਹੀ ਆ। ਉਹਨਾਂ ਵਿਚਾਰੇ ਨਾਲ, ਗਰੀਬ ਨਾਲ ਤੁਸੀਂ ਧੱਕਾ ਕਰਨ ਡੇ ਜੇ, ਉਹਦਾ ਹੱਕ ਖਾਣ ਡੇ ਜੇ। ਰੁਪਿੰਦਰ, ਮੇਰੀ ਇੱਕ ਗੱਲ ਸੁਣ ਲਾ, ਇਹ ਨਾ ਪਚਦਾ ਨਹੀਂ ਹੁੰਦਾ। ਜਿਹੜੇ ਕੰਮ ਤੂੰ ਕਰਨ ਡਈ ਆ ਨਾ, ਇਹ ਤੇਰੇ ਗਾੜੀ ਆਉਣੇ ਹੀ ਆ।
ਕੋਈ ਗੱਲ ਨਹੀਂ ਆ, ਕਰੀ ਜਾਓ ਤੁਸੀਂ ਜੋ ਕਰਨਾ। ਤੁਸੀਂ ਤੇ ਵੇਖ ਕੇ ਜਰਦੇ ਹੀ ਨਹੀਂ ਆ ਵੀ ਇਹ ਦੋਵੇਂ ਜੀ ਆਪਣੇ ਘਰ ਕਿਉਂ ਰਹਿੰਦੇ ਆ।
ਨਹੀਂ ਮੈਨੂੰ ਪਤਾ ਵਾ ਜਿੰਨਾ ਕੁ ਤੁਸੀਂ ਰਹਿਣ ਡੇ ਜੇ ਤੇ ਉਹ ਵੀ ਜਿੰਨਾ ਕੁ ਤੈਨੂੰ ਰੱਖਣ ਡਿਆ ਵਾ। ਇਹ ਸਾਰੀਆਂ ਤੇਰੀਆਂ ਹੀ ਕਰਤੂਤਾਂ ਵਾ ਜਿਹੜਾ ਇੱਥੋਂ ਤੱਕ ਕੰਮ ਪਹੁੰਚਿਆ ਵਾ ਅੱਜ।
ਮੈਂ ਦੀਦੀ ਤੈਨੂੰ ਅੱਗੇ ਵੀ ਕਿਹਾ ਈ ਓ ਵੀ ਆਪਣੇ ਘਰ ਨਾਲ ਮਤਲਬ ਰੱਖਿਆ ਕਰ, ਇੱਥੇ ਦਖਲਅੰਦਾਜ਼ੀ ਨਾ ਬਹੁਤੀ ਕਰਿਆ ਕਰ, ਹੋਰ ਨਾ ਹੋਵੇ ਵੀ ਤੇਰਾ ਇੱਥੇ ਆਉਣਾ ਜਾਣਾ ਬੰਦ ਹੋ ਹੀ ਜਾਵੇ ਪੱਕਾ।
ਜੇ ਇਹ ਗੱਲ ਵਾ ਨਾ, ਤੂੰ ਕਹਿੰਦੀ ਵੀ ਮੈਂ ਇੱਥੇ ਨਾ ਆਵਾਂ, ਤੇ ਹੁਣ ਮੈਂ ਪੱਕਾ ਹੀ ਬੰਦ ਕਰਦੀ ਆ। ਚੱਲ ਹਾਂ ਮੰਮੀ, ਚੱਲ ਮੇਰੇ ਨਾਲ।
ਕਿਤੇ ਨਹੀਂ ਜਾਣਾ ਮੰਮੀ ਨੇ, ਠੀਕ ਵਾ ਨਾ? ਇੱਧਰ ਹੋ ਮੰਮੀ। ਜਾਣਾ ਵਾ ਇੱਥੇ, ਕਿੱਥੇ ਜਾਣਾ ਮੰਮੀ ਨੇ?
ਘਰੋਂ ਨਹੀਂ ਆ ਕਿਤੇ ਵੀ ਜਾਣਾ ਦਲਜਿੰਦਰ।
ਉਹ ਮੰਮੀ, ਤੁਰ ਪਾ ਮੇਰੇ ਨਾਲ ਤੇ ਲਾ ਦੇ ਉਹਦੀ ਪੈਲੀ ਉਹਦੇ ਨਾਂ।
ਤੈਨੂੰ ਜੋ ਮੈਂ ਕਹਿ ਤਾ ਵਾ ਨਾ, ਉਹੀ ਹੋਣਾ ਵਾ।
ਕਿਉਂ ਹੋਣਾ ਵਾ, ਪਤਾ ਤੇ ਲੱਗੇ।
ਨਹੀਂ ਜਦੋਂ ਮੰਮੀ ਨਹੀਂ ਮੰਨਣ ਦੀ ਹੈਗੀ, ਉਹ ਕਹਿੰਦੀ ਮੈਂ ਨਹੀਂ ਜਾਣਾ ਹੈਗਾ, ਤੇ ਜ਼ਬਰਦਸਤੀ ਤੁਸੀਂ ਕਿੱਦਾਂ ਲੈ ਜਾਓਗੇ?
ਮੰਮੀ, ਅੱਜ ਤੇ ਤੂੰ ਇਹਨਾਂ ਦੀਆਂ ਮੰਨੀ ਜਾਣ ਡਈ ਹੈ ਨਾ, ਕੱਲ ਨੂੰ ਇਹਨੇ ਹੀ ਤੈਨੂੰ ਧੱਕੇ ਮਾਰ ਕੇ ਬਾਹਰ ਕੱਢਣਾ।
ਆ ਤੇਰੀਆਂ ਮੰਮੀ ਮੰਨੀ ਜਾਵੇ ਤਾਂ ਸਾਡੀ ਨਾ ਮੰਨੇ। ਜਿਨ੍ਹਾਂ ਨੇ ਕੱਲ ਨੂੰ ਪੁੱਛਣਾ ਵਾ।
ਡਈ ਆ, ਮੇਰੀਆਂ ਤੂੰ ਮੰਨਣ ਕਿੱਥੇ ਦਿੰਨੀ ਆ? ਗੇਤੀਆਂ ਹੀ ਤੁਸੀਂ ਉਹਨੂੰ ਧਮਕੀਆਂ ਦੇ ਕੇ ਤੇ ਡਰਾ ਦਿੰਦੇ।
ਮੁੜ ਕੇ ਕੱਲ ਨੂੰ ਪੁੱਛਣਾ ਵੀ ਨਹੀਂ ਜੋ ਮੰਜੇ ਤੇ ਪੈ ਗਈ ਆ ਕੇ।
ਵੇਖ ਲੂੰਗੀ ਭਲਾ ਤੂੰ ਕਿੰਨਾ ਕੁ ਪੁੱਛਦੀ ਜਿੰਨਾ
ਮੈਂ ਤੇ ਪੁੱਛ ਹੀ ਲੈਣਾ ਵਾ, ਭਾਵੇਂ ਵੱਧ ਪੁੱਛਾਂ ਤੇ ਭਾਵੇਂ ਘੱਟ ਪੁੱਛਾਂ।
ਨਹੀਂ ਅੱਗੇ ਤੈਨੂੰ ਕਿੰਨਾ ਕੁ ਪੁੱਛਿਆ ਸੀ ਇਹਨੇ? ਕਿੰਨੀ ਕੁ ਸੇਵਾ ਕੀਤੀ ਸੀ ਤੇਰੀ? ਕਿਉਂ ਨਹੀਂ?
ਛੱਡ ਮੰਮੀ, ਤੂੰ ਇਹਦੀਆਂ ਗੱਲਾਂ 'ਚ ਨਾ ਬਹਿ ਤੂੰ ਇੱਥੇ।
ਜਾਣਾ ਵਾ ਇੱਥੇ ਕਿਤੇ ਨਹੀਂ ਜਾਣਾ ਹੈਗਾ ਮੰਮੀ ਨੇ। ਜਾ ਤੂੰ ਜਾਣਾ ਤੇ ਜਾ।
ਮੈਂ ਕਿਹੜੇ ਖੂਹ ਚ ਪਵਾਂ?
ਮੰਮੀ, ਜੇ ਇਹ ਗੱਲ ਵਾ ਨਾ ਵੀ ਤੂੰ ਨਹੀਂ ਜਾਣਾ ਹੈਗਾ ਉਧਰ ਤੇ ਨਹੀਂ ਉਹਦੇ ਨਾਲ ਪੈਲੀ ਨਾ ਕਰਨੀ, ਤੇ ਮੈਂ ਇਦਾਂ ਕਰਦੀ ਆ, ਜਾ ਕੇ ਉਹਨੂੰ ਕਹਿ ਦਿੰਨੀ ਆ ਵੀ ਤੂੰ ਕਾਨੂੰਨੀ ਕਾਰਵਾਈ ਕਰ ਲਾ, ਇਦਾਂ ਨਹੀਂ ਉਹ ਤੈਨੂੰ ਪੈਲੀ ਮਿਲਣੀ ਹੈਗੀ। ਤੇ ਇਹ ਗੱਲ ਆ, ਜੇ ਕੱਲ ਨੂੰ ਇਹਨੇ ਧੱਕੇ ਮਾਰ ਕੇ ਬਾਹਰ ਕੱਢਿਆ ਨਾ, ਤੇ ਮੁੜ ਕੇ ਮੈਨੂੰ ਨਾ ਫੋਨ ਕਰਦੀ ਰਹੀਂ। ਇੱਕ ਗੱਲ ਯਾਦ ਰੱਖਿਓ, ਭਾਵੇਂ ਹੁਣ ਮੈਨੂੰ ਪੱਲਿਓਂ ਪੈਸੇ ਲਾਉਣੇ ਪੈਣ, ਪਰ ਇਹ ਆ ਵੀ ਪੈਲੀ ਤੇ ਹੁਣ ਮੈਂ ਉਹਦੇ ਨਾਲ ਕਰਵਾ ਕੇ ਹੀ ਛੱਡੂੰਗੀ।
ਜਿੱਦਾਂ ਇਹ ਡਰਾਵੇ ਦੇਣ ਡਈ ਆ, ਇਹ ਘੱਟ ਨਹੀਂ ਕਰਦੀ ਹੁੰਦੀ। ਪਤਾ ਨਹੀਂ ਕੀ ਕਰਨਾ ਤੇ ਕੀ ਨਹੀਂ।
ਮੰਮੀ, ਕੁਛ ਨੀ ਗਾ ਹੁੰਦਾ, ਐਵੇਂ ਏਦਾਂ ਡਰਿਆ ਨਾ ਕਰੋ। ਕੀ ਕਰ ਲੂਗੀ? ਕਰ ਲੈ ਜੋ ਕਰਨਾ ਵਾ।
ਮੈਨੂੰ ਤਾਂ ਡਰ ਹੀ ਆਉਂਦਾ ਵਾ ਬੇਇੱਜ਼ਤੀ ਦਾ, ਲੋਕਾਂ ਆਖਣਾ ਕੀ ਕਰਨ ਡਈ ਏ।
ਇੰਨੇ ਜੋਗੀ ਹੈ ਨਹੀਂ ਆ। ਕੁਛ ਨਹੀਂ ਹੁੰਦਾ, ਲੋਕਾਂ ਵੱਲ ਨਾ ਐਵੇਂ ਧਿਆਨ ਦਿਆ ਕਰੋ, ਲੋਕਾਂ ਦੀ ਕਿਹੜੀ ਗੱਲ ਵਾ। ਨਾਲੇ ਤੁਸੀਂ ਆਪਣਾ ਕੰਮ ਵੇਖੋ ਹਾਂ। ਮੰਮੀ, ਮੈਂ ਤੁਹਾਨੂੰ ਚੰਗਾ ਭਲਾ ਕਿਹਾ ਸੀ ਨਾ ਕਿ ਮਾਸੀ ਪਿੰਡ ਚੱਲ ਜਾਓ। ਆ ਗੱਲਾਂ ਤਾਂ ਨਾ ਸੁਣਨੀਆਂ ਪੈਂਦੀਆਂ ਕਿਸੇ ਦੀਆਂ ਵੀ, ਨਾ ਕਿਸੇ ਦੇ ਮੱਥੇ ਲੱਗਦੇ ਇਹਨਾਂ ਦੇ।
ਆਖਣਾ ਇਹ ਘਰੋਂ ਡਰਦੀ ਚਲ ਗਈ ਏ।
ਐਵੇਂ ਕਹਿ ਦਿੰਦੇ, ਹੋਰ ਰਿਸ਼ਤੇਦਾਰ ਛੱਡ ਦਈਏ ਇਹਨਾਂ ਦੇ ਬਦਲੇ, ਜਾਣਾ ਨਹੀਂ ਕਿਸੇ ਕੋ। ਇਹਨਾਂ ਦਾ ਤਾਂ ਕੰਮ ਹੀ ਨਿੱਤ ਦਾ ਹੋ ਗਿਆ, ਇੱਕ ਦਿਨ ਦਾ ਨਹੀਂ ਆ। ਹੁਣ ਵੀ ਚੁੱਪ ਕਰਕੇ ਨਾ ਤਿਆਰ ਤੇ ਹੋਏ ਹੀ ਆ, ਜਾਓ ਚੱਲ ਜਾਓ।
ਮੈਂ ਕਿੱਥੇ ਜਾਵਾਂ? ਸੌ ਸੌ ਗੱਲਾਂ ਕਰਨੀਆਂ ਨੇ, ਸਰਪੰਚ ਨੇ ਹੀ ਸੌ ਸੌ ਕਰਨੀਆਂ ਨੇ, ਆਖਣਾ ਹੁਣ ਖਿਸਕ ਗਈ ਏ।
ਜਿਹੜਾ ਗੱਲਾਂ ਕਰਦਾ ਨਾ, ਉਹਨੂੰ ਕਰਦਾ ਰਹਿਣ ਦੋ।
ਮੈਂ ਤਾਂ ਸ਼ਦੈਣ ਹੀ ਹੋ ਗਈ ਆ, ਨਾ ਮੈਨੂੰ ਸਮਝ ਆਉਣ ਡਈ ਆ ਨਾ ਕੋ। ਬਹਿ ਜਾ ਤੂੰ, ਮੈਂ ਚੱਲੀ ਆਂ।
ਚੰਗੀ ਭਲੀ ਮੰਮੀ ਹੁਣ ਮੇਰੇ ਵੱਲ ਦੀ ਹੋਈ ਸੀ, ਆ ਕੇ ਤੇ ਫਿਰ ਇਹਨੇ ਪੁਆੜਾ ਪਾਤਾ ਵਾ। ਐਡੀ ਕਿਤੇ ਹੈਗੀ ਆ ਨਾ, ਉਦਾਂ ਉਦਣ ਕਹਿੰਦੀ ਸੀ ਮੈਂ ਨਹੀਂ ਤੁਹਾਡੇ ਘਰ ਆਉਣਾ, ਹੁਣ ਤੈਨੂੰ ਘਰ ਦਾ ਚੇਤਾ ਆ ਗਿਆ ਅੱਜ ਆਉਣ ਦਾ ਵੀ ਆਉਣਾ ਵਾ ਇੱਧਰ ਮੈਂ। ਕਿੱਡੀ ਰਾਹ ਕਰ ਵਾ। ਉਦਾਂ ਹੀ ਆਣ ਕੇ ਨਾ ਥੋੜੀ ਪ੍ਰਧਾਨਗੀ ਜ਼ਿਆਦਾ ਕਰਦੀ ਆ ਵੀ ਮੈਂ ਜਿੱਦਾਂ ਬੜੀ ਹੁੰਨੀ ਆ। ਕੋਈ ਗੱਲ ਨਹੀਂ, ਪੈਲੀ ਨਾ ਤਾਂ ਤੇਰੇ ਮੈਂ ਵੀ ਨਹੀਂ ਹੋਣ ਦਿੰਦੀ।
ਦਲਜੀਤ, ਕੱਲਾ ਬੈਠਾ ਵਾਂ, ਸੰਦੀਪ ਹੁਣੀ ਕਿੱਥੇ ਗਈਆਂ?
ਭੈਣ, ਸੰਦੀਪ ਹੁਣਾਂ ਕਿੱਥੇ ਜਾਣਾ ਵਾ, ਉਹਦੀ ਦਵਾਈ ਖਤਮ ਹੋ ਗਈ ਸੀ ਤੇ ਸਿੰਮੀ ਨਾਲ ਗਈ ਆ ਦਵਾਈ ਲੈਣ ਸਕੂਟੀ ਤੇ।
ਚੱਲ ਉਹ ਤੇ ਹੈਗਾ ਵਾ, ਆਪ ਨਾਲ ਚੱਲ ਜਿਆ ਕਰ, ਐਦਾਂ ਐਵੇਂ ਡਰ ਹੀ ਲੱਗਦਾ ਵਾ।
ਉਹ ਸਿੰਮੀ ਨੇ ਕੋਈ ਸਮਾਨ ਵੀ ਲਿਆਉਣਾ ਸੀ ਸ਼ਹਿਰੋਂ, ਕਹਿੰਦੀ ਕੋਈ ਗੱਲ ਨਹੀਂ ਭਾਜੀ, ਮੈਂ ਲੈ ਜਾਂਦੀ ਹਾਂ ਨਾਲ, ਤਾਂ ਕਰਕੇ ਉੱਦਾਂ ਕਿੱਥੇ ਮੈਂ ਜਾਣ ਦਿੱਤਾ ਇਦਾਂ ਇਹਨੂੰ।
ਚੱਲ ਕੋਈ ਗੱਲ ਨਹੀਂ। ਦਲਜੀਤ, ਮੈਂ ਤੇ ਹੁਣ ਨਾ ਉਧਰੋਂ ਆਈ ਆ।
ਅੱਛਾ, ਹੋਏ ਉਧਰੋਂ?
ਹੋ ਕੇ ਆਈ ਆ ਕਿ ਕੁਛ ਨਾ ਪੁੱਛ ਤੂੰ ਤੇ ਹੁਣ ਨਾ ਇਹ ਸਮਝ ਲਾ ਵੀ ਤੇਰੀ ਮਾਂ ਤੇਰੀ ਹੈ ਹੀ ਨੀਗੀ।
ਉਹ ਤੇ ਮੈਨੂੰ ਪਹਿਲਾਂ ਪਤਾ ਹੀ ਹੈ ਭੈਣ, ਉਹ ਕੀ ਕਰਦੀ ਫਿਰਦੀ ਹੈ, ਤੇ ਨਹੀਂ ਮੰਨੀ ਫਿਰ?
ਉਹ ਤੇ ਬਸ ਇੱਕੋ ਗੱਲ ਹੀ ਕਰੀ ਜਾਂਦੀ ਆ, ਦਲਜਿੰਦਰ ਜੇ ਮੈਂ ਤੇਰੀ ਗੱਲ ਮੰਨ ਲਈ, ਇਹਨੇ ਕੁਛ ਖਾ ਕੇ ਮਰ ਜਾਣਾ। ਜਿੱਦਾਂ ਉਹਨੂੰ ਪੱਟੀਆਂ ਪੜਾਈਆਂ ਵਾ ਨਾ, ਉਦਾਂ ਹੀ ਉਹ ਬੋਲੀ ਜਾਂਦੀ।
ਉਹਨਾਂ ਫਿਰ ਕਿਹਾ ਇਦਾਂ ਵਾ ਕਿ ਲਵਲੀ ਨੇ ਧਮਕੀ ਦੇਤੀ ਹੋਣੀ ਹੈ, ਮੈਂ ਕੋ ਖਾ ਕੇ ਮਰ ਜਾਣਾ ਵਾ ਜੇ ਆਹ ਕੰਮ ਕੀਤਾ ਤੇ।
ਵੇ ਮੈਂ ਤੇ ਉਹਨੂੰ ਬਥੇਰਾ ਕਿਹਾ ਸੀ ਵੀ ਤੂੰ ਇੱਕੋ ਪੁੱਤ ਦਾ ਹੀ ਸੋਚੀ ਜਾਨੀ ਆ, ਉਹਦੀਆਂ ਧਮਕੀਆਂ ਦਾ ਤੈਨੂੰ ਡਰ ਹੈਗਾ ਵਾ, ਜੇ ਮੰਨ ਲਓ ਵੀ ਉਹ ਕੁਛ ਕਰ ਲੂਗਾ ਤੇ ਫੇਰ? ਪਰ ਨਾ, ਮੈਨੂੰ ਰੁਪਿੰਦਰ ਨਹੀਂ ਮੇਰੀ ਪੇਸ਼ ਜਾਣ ਦਿੰਦੀ, ਲਵਲੀ ਨਹੀਂ ਜਾਣ ਦਿੰਦਾ। ਮੈਂ ਤੇ ਇਹ ਵੀ ਕਿਹਾ ਵੀ ਮੰਮੀ ਤੂੰ ਚੱਲ ਜਾ ਕੇ ਤੇ ਉੱਧਰ ਬਹਿ ਜਾ, ਉੱਧਰ ਤੇਰੀ ਸੇਵਾ ਕਰਨਗੇ, ਰੋਟੀ ਪਾਣੀ ਦੇਣਗੇ।
ਪਤਾ ਨਹੀਂ ਉਹਨੂੰ ਤੇ ਕਿਹੜੀਆਂ ਪੱਟੀਆਂ ਪੜ੍ਹਾਈਆਂ ਈ ਉਹਨਾਂ ਨੇ, ਉਹ ਨਹੀਂ ਉਹ ਕਿਸੇ ਗੱਲ ਤੇ ਆਉਂਦੀ ਹੈਗੀ।
ਉਹ ਭੈਣ ਛੱਡ, ਕੋਈ ਗੱਲ ਨਹੀਂ, ਨਹੀਂ ਨਾ ਮੰਨਦੇ ਤੇ ਰਹਿਣ ਦੇ। ਕੋਈ ਗੱਲ ਨਹੀਂ, ਮਿਹਨਤ ਕਰਨ ਡੇ ਆ, ਆਪਣੀ ਰੋਟੀ ਪਾਣੀ ਖਾਈ ਜਾਣ ਡੇ ਆ। ਜੇ ਨਾ ਦਊਗੀ ਪੈਲੀ ਤੇ ਫਿਰ ਕੀ ਹੋ ਚੱਲਿਆ ਵਾ? ਜਿਹਨਾਂ ਦੀ ਪੈਲੀ ਨਹੀਂ ਹੁੰਦੀ ਉਹ ਵੀ ਤਾਂ ਰੋਟੀ ਖਾਂਦੇ ਹੀ ਆ। ਤੇ ਮਾਂ ਹੋ ਕਿੱਦਾਂ ਕਰਨ ਡਈ ਹੈ ਮੇਰੇ ਨਾਲ।
ਦਲਜੀਤ, ਨਾ ਪੈਲੀ ਹੁੰਦੀ ਨਾ ਫੇਰ ਤੇ ਸਬਰ ਹੋ ਜਾਂਦਾ ਵੀ ਚੱਲ ਸਾਡੀ ਹੈ ਨਹੀਂ ਆ, ਪਰ ਇਹ ਆ ਵੀ ਜਦੋਂ ਹੈਗੀ ਆ ਤੇ ਤੇਰਾ ਹਿੱਸਾ ਤੇ ਤੈਨੂੰ ਦੇਣ। ਤੂੰ ਤੇ ਇੰਨੀ ਗੱਲ ਕਹਿਤੀ ਆ, ਪਰ ਮੈਨੂੰ ਪੁੱਛ ਕੇ ਵੇਖ, ਮੈਂ ਏਦਾਂ ਕਿੱਦਾਂ ਜਰ ਲਾਂ ਭਲਾ ਵੀ ਇੱਕ ਜਿਹੜਾ ਵਾ ਉਹ ਸਭ ਕੁਝ ਲੈ ਲੇ ਤੇ ਦੂਜਾ ਵਿਚਾਰਾ ਉਦਾਂ ਹੀ ਰਵੇ।
ਹੁਣ ਭੈਣ ਮੈਂ ਤੈਨੂੰ ਕੀ ਦੱਸਾਂ, ਹੁਣ ਸੰਦੀਪ ਵੀ ਤੈਨੂੰ ਪਤਾ ਕਿਹੜੇ ਹਾਲਾਤਾਂ 'ਚ ਵਾ। ਜੇ ਕੱਲ੍ਹ ਨੂੰ ਕੋਈ ਇਹੋ ਜਿਹੀ ਗੱਲਬਾਤ ਹੋ ਗਈ ਤੇ ਕਿੱਧਰ ਨੂੰ ਜਾਣਾ ਵਾ? ਮੈਂ ਤੇ ਕਹਿੰਦਾ ਚੁੱਪ ਕਰਕੇ ਰਹਿਣ ਹੀ ਦਿਓ, ਕੋਈ ਗੱਲ ਨਹੀਂ, ਰੱਬ ਨੇ ਸਾਰੀ ਜਾਣਾ ਸਾਡਾ। ਨਾਲੇ ਮੇਰੀ ਗੱਲ ਸੁਣੋ, ਇੱਕ ਨਾ ਸਲਾਹ ਕਰਨ ਡਏ ਸੀ ਆਪਾਂ, ਸਿੰਮੀ ਦਾ ਪ੍ਰਾਹੁਣਾ ਨਹੀਂ ਆ, ਉਹ ਮੈਨੂੰ ਕਹਿਣ ਡਿਆ ਆਪਣੀ ਮਸ਼ੀਨ ਪਾ ਲਾ। ਕਿੱਦਾਂ ਕਰੀਏ, ਕਰ ਦਈਏ ਕੰਮ?
ਦਲਜੀਤ, ਚੱਲ ਜੇ ਤੂੰ ਆਪਣੀ ਮਸ਼ੀਨ ਪਾ ਲੇ ਤੇ ਹੋਰ ਕੀ ਚਾਹੀਦਾ ਵਾ, ਪਰ ਗੱਲ ਇੱਕ ਇਹ ਵੀ ਆ ਨਾ, ਮਸ਼ੀਨ ਵਾਸਤੇ ਪੈਸੇ ਵੀ ਚਾਹੀਦੇ ਆ। ਉਹ ਤੂੰ ਸੋਚਿਆ ਵਾ ਵੀ ਉਹ ਕਿੱਥੋਂ ਆਉਣੇ ਆ?
ਉਹ ਭੈਣ ਕਹਿਣ ਨੂੰ ਜੀਤ ਨਹੀਂ ਇਹ ਕਰਦਾ, ਹੁਣ ਦੱਸ ਮੈਂ ਕੀ ਕਵਾਂ। ਉਹ ਬਾਰ-ਬਾਰ ਕਹੀ ਜਾਣ ਡੇ ਸੀ, ਕਹਿੰਦੇ ਪੈਸੇ ਆਪਾਂ ਦੇ ਦਾਂਗੇ ਜਿਹੜੇ ਪਹਿਲਾਂ ਦੇਣੇ ਆ, ਬਾਕੀ ਕਿਸ਼ਤਾਂ ਕਰਨੀਆਂ ਵਾ। ਕੰਮ ਹੈਗਾ ਵਾ ਜਿੱਥੇ ਮੈਂ ਕੰਮ ਕਰਦਾ ਨਾ, ਕੰਮ ਬਥੇਰਾ ਵਾ, ਘੱਟੋ ਘੱਟ 2-3 ਸਾਲ ਦਾ ਕੰਮ ਵਾ, ਮਸ਼ੀਨ ਚੱਲਦੀ ਰਹਿਣੀ ਆ। ਅੱਗੇ ਤੁਸੀਂ ਦੱਸੋ ਕੀ ਕਰੀਏ?
ਦਲਜੀਤ, ਕਰਨਾ ਕੀ ਆ, ਜੇ ਚੱਲ ਪ੍ਰਾਹੁਣਾ ਤੇਰਾ ਇੰਨਾ ਸਾਥ ਦੇਣ ਡਿਆ ਵਾ ਤੇ ਕੋਈ ਗੱਲ ਨਹੀਂ, ਤੂੰ ਵੇਖ ਲਾ ਫਿਰ। ਬਾਕੀ ਰਹੀ ਗੱਲ ਪੈਸਿਆਂ ਦੀ, ਤੇ ਮੈਂ ਕਿਹੜੀ ਅੱਗੇ ਤੇਰੀ ਮਦਦ ਨਹੀਂ ਗੀ ਕਰਦੀ। ਕੋਈ ਗੱਲ ਨਹੀਂ, ਥੋੜ੍ਹੀ ਬਹੁਤੀ ਮਦਦ ਤੇਰੀ ਨਾ ਮੈਂ ਵੀ ਕਰ ਦੂੰਗੀ। ਕੀ ਪਤਾ ਰੱਬ ਕੁਛ ਚੰਗਾ ਹੀ ਨਹੀਂ ਸੋਚਣ ਡਿਆ ਹੈਗਾ।
ਚਲੋ ਭੈਣ ਕੋਈ ਗੱਲ ਨਹੀਂ, ਵੇਖ ਲੈਂਦੇ ਆ। ਉਹ ਕਹਿੰਦਾ ਐਡਵਾਂਸ ਪੇਮੈਂਟ ਮੈਂ ਦੇ ਦੂੰਗਾ, ਬਾਕੀ ਕਿਸ਼ਤਾਂ ਹੀ ਆ, ਜਿੱਦਾਂ ਕਰਾਂਗੇ। ਜੇ ਕਿਤੇ ਲੋੜ ਪਊਗੀ ਵਿੱਚ ਤਾਂ ਮੈਂ ਦੱਸ ਦੂੰਗਾ।
ਚੱਲ ਕੋਈ ਨਹੀਂ, ਦੱਸ ਦੀਂ ਮੇਰਾ ਵੀਰ। ਤੇ ਪਰ ਆ ਮੰਮੀ ਦੀ ਗੱਲ ਨਾ ਮੈਨੂੰ ਚੰਗੀ ਨਹੀਂ ਲੱਗੀ ਹੈਗੀ। ਸਭ ਕੁਛ ਕਰ ਕਰਾ ਕੇ ਨਾ ਤੇ ਫੇਰ ਮੁੱਕਰ ਗਈ ਆ। ਕੀ ਕਹਿਣਗੇ ਲੋਕੀ ਦਲਜੀਤ?
ਕਹਿਣਾ ਕੀ ਆ, ਜੇ ਸਰਪੰਚ ਘਰ ਆਇਆ ਉਹਦੀ ਨਹੀਂ ਮੰਨੀ, ਇਹਨੂੰ ਕਿਸੇ ਨੇ ਕੀ ਕਹਿਣਾ ਵਾ? ਔਰ ਬਸ ਉਹਨਾਂ ਦੀ ਹੋਈ ਮਰ ਚੱਲੀ ਆ ਬਸ।
ਮੈਂ ਤੇ ਤੈਨੂੰ ਇੱਕੋ ਗੱਲ ਹੀ ਕਹਿਨੀ ਆ, ਇਹਨੇ ਨਾ ਉਧਰੋਂ ਧੱਕੇ ਖਾਣੇ ਆ। ਮਾਂ ਤੇ ਭਾਵੇਂ ਸਾਡੀ ਆ, ਕਹਿਣ ਨੂੰ ਮੇਰਾ ਜੀ ਨੀਗਾ ਕਰਦਾ। ਜੇ ਕੱਲ ਨੂੰ ਇੱਧਰ ਆਊਗੀ ਨਾ ਤੇ ਤੂੰ ਵੀ ਨਾ ਸਾਂਭੀ। ਜਦੋਂ ਤੇਰੀ ਨਹੀਂ ਉਹ ਬਣ ਡਈ ਤੇ ਫੇਰ ਤੂੰ ਕਾਹਤੋਂ ਬਣਨਾ ਵਾ?
ਉਹ ਚੱਲ ਭੈਣ ਇਦਾਂ ਮੈਂ ਤਾਂ ਕਹਿੰਦਾ ਹੋਵੇ ਨਾ ਕਦੀ, ਸਾਂਭੀ ਜਾਣ ਉਹਨੂੰ, ਹੋਰ ਕੀ ਕਰਨਾ ਵਾ, ਜੇ ਸਭ ਕੁਝ ਸਾਂਭਣ ਡੇ ਆ ਉਹ ਤੇ।
ਵੇ ਉਹਨਾਂ ਨੇ ਨਹੀਂ ਸਾਂਭਣਾ ਹੈਗਾ, ਤੈਨੂੰ ਲੱਗਦੀ ਆ ਉਹ ਸਾਂਭੂਗੀ?
ਉਹ ਤਾਂ ਪਤਾ ਹੀ ਆ ਸਾਰਿਆਂ ਨੂੰ ਜਿੱਦਾਂ ਦੀ ਉਹ ਹੈਗੀ ਆ। ਕੋਈ ਗੱਲ ਨਹੀਂ ਭੈਣ, ਮੈਂ ਘੁੱਟ ਚਾਹ ਬਣਾਉਣਾ ਤੁਹਾਡੇ ਲਈ, ਕੋਈ ਗੱਲ ਨਹੀਂ, ਬੈਠੋ ਰਮਾਨ ਨਾਲ।
ਨਹੀਂ ਨਹੀਂ, ਬਹਿ ਜਾ ਤੂੰ, ਕੋਈ ਗੱਲ ਨਹੀਂ, ਆਉਂਦੀਆਂ ਵਾ ਤੇ ਬਣਾ ਲੈਂਦੀਆਂ ਵਾ ਚਾਹ ਆਪੇ।
ਉਹ ਨਹੀਂ ਨਹੀਂ, ਉਹ ਬਣਾਉਣਾ ਮੈਂ, ਕੋਈ ਗੱਲ ਨਹੀਂ, ਚਾਹ ਬਣਾਉਣ ਦੀ ਕਿੱਡੀ ਕੀ ਗੱਲ ਵਾ।
ਵੇਖ ਲਾ ਉਦਾਂ ਇਹ ਵੀ ਤੇ ਗੱਲ ਸਬਰ ਦੀ ਹੈ ਨਾ, ਇਹ ਫੇਰ ਵੀ ਸਬਰ ਕਰਕੇ ਬਹਿ ਗਿਆ ਵਾ ਵੀ ਭੈਣ ਤੂੰ ਰਹਿਣ ਹੀ ਦੇ, ਨਾ ਕਹਿ। ਪਰ ਉਹਨਾਂ ਨੂੰ ਤੇ ਹੈ ਹੀ ਨਹੀਂ ਆ। ਉਹ ਤੇ ਕਹਿੰਦੇ ਆ ਵੀ ਇਹਦਾ ਹੱਕ ਨਾ ਅਸੀਂ ਇਹਨੂੰ ਦਈਏ ਹੀ ਨਾ। ਚਲੋ ਕੋਈ ਨਹੀਂ, ਪਰਮਾਤਮਾ ਨੇ ਕੀ ਪਤਾ ਇਹਦਾ ਚੰਗਾ ਹੀ ਸੋਚਿਆ ਹੋਵੇ। ਜੇ ਇਹ ਮਸ਼ੀਨ ਵੱਲੋਂ ਕਹਿਣ ਡਿਆ ਵਾ, ਉੱਦਾਂ ਇਹ ਆ ਵੀ ਜੇ ਇੱਕ ਵਾਰੀ ਇਹ ਆਪਣੀ ਮਸ਼ੀਨ ਲੈ ਲੇ ਨਾ, ਇਹਦਾ ਨਾ ਕੰਮ ਬੜਾ ਵਧੀਆ ਚੱਲ ਜਾਣਾ ਵਾ। ਪਰਮਾਤਮਾ ਇਹਦਾ ਹੁਣ ਨਾ ਕੰਮ ਵਧੀਆ ਵਧੀਆ ਬਣਾਈ ਤੇ ਚੰਗਾ ਹੀ ਸੋਚੀ ਇਹਦਾ ਗਰੀਬ ਦਾ ਵਿਚਾਰੇ ਦਾ।
ਆ ਗਏ ਹੋ?
ਹਾਂਜੀ, ਆ ਗਏ।
ਕੀ ਦੱਸਿਆ ਡਾਕਟਰ ਨੇ, ਠੀਕ ਠਾਕ ਆ?
ਹਾਂਜੀ, ਠੀਕ ਠਾਕ ਹੀ ਆ। ਦਵਾਈ ਦੇ ਦਿੱਤੀ ਉਹਨਾਂ ਨੇ ਫਿਰ 15 ਦਿਨਾਂ ਦੀ।
ਚਲੋ ਵਧੀਆ ਹੋ ਗਿਆ।
ਹਾਂਜੀ, ਤੁਸੀਂ ਚਾਹ ਪਾਣੀ ਪੀਤਾ ਕੋਈ ਕਿ ਨਹੀਂ?
ਚਾਹ ਪਾਣੀ ਪੀਤਾ, ਹੁਣੇ ਬਣਾਈ ਮੈਂ ਚਾਹ, ਭੈਣ ਵੀ ਆਈ ਆ।
ਅੱਛਾ ਅੱਛਾ, ਦੀਦੀ ਆਏ ਆ?
ਆਹੋ, ਅੰਦਰ ਬੈਠੇ ਹੋ, ਭਾਈ ਦਾ ਫੋਨ ਆਉਣ ਡਿਆ, ਉਹਨਾਂ ਨਾਲ ਗੱਲ ਕਰਨ ਦੇ।
ਰਾਜੀ ਖੁਸ਼ੀ ਆਏ ਆ ਨਾ?
ਆਹੋ, ਰਾਜੀ ਖੁਸ਼ੀ ਆਈ ਆ। ਸਿੰਮੀ ਚੱਲ ਤੂੰ ਅੰਦਰ, ਆ ਗਏ ਆਪਾਂ।
ਠੀਕ ਹੈ।
ਮੈਂ ਕਰ ਦੇਣਾ ਸਕੂਟੀ ਅੰਦਰ, ਕੋਈ ਗੱਲ ਨਹੀਂ।
ਕੋਈ ਗੱਲ ਤਾਂ ਨਹੀਂ ਹੋਈ?
ਗੱਲ ਕੀ ਹੋਣੀ, ਉਧਰ ਗਏ ਸੀ, ਉਹਨਾਂ ਸਿੱਧਾ ਮਨਾ ਕਰਤਾ ਵਾ।
ਅੱਛਾ।
ਮੰਮੀ ਕਹਿੰਦੀ ਮੈਂ ਤੇਰੇ ਨਾਲ ਕਿਤੇ ਨਹੀਂ ਜਾਣਾ। ਭੈਣ ਨੇ ਬੜਾ ਕਿਹਾ ਸੀ ਕਿ ਮੰਮੀ ਤੂੰ ਮੇਰੇ ਨਾਲ ਚੱਲ, ਮੈਂ ਕਰਵਾ ਦੇਣੀ ਨਾਲ ਜਾ ਕੇ, ਪਰ ਰੁਪਿੰਦਰ ਨੇ ਹੱਥ ਫੜ ਕੇ ਤਾਂ ਰੋਕ ਲਿਆ ਉਹਨੂੰ। ਉਹਨੇ ਵੀ ਰੁਪਿੰਦਰ ਦੀ ਮੰਨੀ ਆ। ਮੁੱਕਦੀ ਗੱਲ ਇਹੋ ਆ ਕਿ ਉਹ ਮੇਰੀ ਮਾਂ ਹੈ ਨਹੀਂ ਆ, ਬਸ ਹੋਰ ਕੀ ਆ।
ਤੁਸੀਂ ਨਾ ਇੰਨੀ ਟੈਨਸ਼ਨ ਲਓ, ਕੋਈ ਗੱਲ ਨਹੀਂ। ਦੀਦੀ ਵਿਚਾਰੇ ਐਵੇਂ ਜਾਣ ਕੇ ਫਸਣ ਡੇ ਵਿੱਚ। ਮੈਨੂੰ ਤਾਂ ਪਤਾ ਵਾ ਉਹਨਾਂ ਨੇ ਪੈਲੀ ਨਹੀਂ ਕਰਨੀ ਹੈਗੀ ਨਾ, ਤੁਸੀਂ ਤੇ ਜਾਣ ਕੇ ਤਰਲੇ ਲੈਣ ਡੇ ਬਾਰ-ਬਾਰ। ਜੋ ਵੀ ਹੋ ਗਿਆ ਵਾ ਨਾ, ਉਹ ਗੱਲ ਤੇ ਮਿੱਟੀ ਪਾਓ। ਜਿਹੜੀ ਗੱਲ ਮੈਂ ਤੁਹਾਡੇ ਨਾਲ ਕੀਤੀ ਹੈ ਨਾ, ਉਹ ਕੰਮ ਕਰੋ ਤੁਸੀਂ। ਭਾਜੀ ਵੀ ਬਾਰ-ਬਾਰ ਫੋਨ ਕਰਨ ਡੇ ਆ ਕਿ ਮੈਂ ਪੈਸੇ ਪਾਵਾਂ, ਉਹਨਾਂ ਨੂੰ ਮੈਂ ਕੀ ਜਵਾਬ ਦੇਵਾਂ?
ਉਹ ਸੰਦੀਪ, ਮੈਂ ਵੀ ਪਤਾ ਕੀਤਾ ਵਾ, ਮੈਂ ਹੁਣੇ ਨਾ ਫੋਨ ਕਰਕੇ ਹਟਿਆ ਮੁੰਡੇ ਨੂੰ।
ਅੱਛਾ ਅੱਛਾ।
ਕਹਿੰਦਾ ਮਸ਼ੀਨ ਇੱਕ ਹੈਗੀ ਆ, 19 ਕਿ 20 ਮਾਡਲ ਆ ਮੇਰੇ ਹਿਸਾਬ ਨਾਲ, ਤੇ ਉਹ ਲੈ ਲੈਣੇ, ਚੱਲਦੀ ਆ ਤੇ ਹੈ ਚੰਗੀ ਕੰਡੀਸ਼ਨ 'ਚ ਵਾ।
ਚੱਲਦੀ ਲਈ ਲੈਣੀ ਆ ਨਾ ਤੇ ਚੰਗੀ ਲਿਓ, ਠੀਕ ਆ ਨਾ? ਇਹ ਨਾ ਹੋਵੇ ਬਾਅਦ ਚ ਕਦੀ ਉਹਦਾ ਕੁਝ ਖਰਾਬ ਹੋ ਜੇ, ਕਦੀ ਕੁਝ।
ਹੁਣ ਉਹ ਸੰਦੀਪ ਮੇਰੇ ਨਾਲ ਹੀ ਚੱਲਦੀ ਸੀ ਤੇ ਮੈਂ ਚਲਾ ਕੇ ਹੀ ਵੇਖੀ ਆ, ਮੈਨੂੰ ਪਤਾ ਕਿੱਦਾਂ ਦੀ ਮਸ਼ੀਨ ਵਾ ਉਹ।
ਸਿੰਮੀ ਵੀ ਡਈ ਸੀ ਕਹਿਣ ਮੈਨੂੰ, ਕਹਿਣ ਡਈ ਕਿ ਫੋਨ ਆਉਣ ਡਿਆ ਇਹਨਾਂ ਦਾ ਫੇਰ, ਤੇ ਮੈਨੂੰ ਪੁੱਛਣ ਡੇ ਸੀ। ਮੈਂ ਭਾਜੀ ਤੇਰੇ ਕੋਈ ਜਵਾਬ ਨਹੀਂ ਦੇਣ ਡੇ ਮੈਨੂੰ, ਮੈਂ ਕੀ ਕਰਾਂ?
ਹਾਂ, ਨਹੀਂ ਜਵਾਬ ਹੁਣ ਸੰਦੀਪ ਦੇਣਾ ਤਾਂ ਪੈਣਾ ਹੀ ਆ, ਤੇ ਰੁਪਈਆ ਘੱਟੋ ਘੱਟ 5 ਲੱਖ ਪਹਿਲਾਂ ਦੇਣਾ ਪੈਣਾ ਵਾ। ਫਿਰ ਸਿੰਮੀ ਨਾਲ ਕਰ ਲਈ ਗੱਲ ਹੁਣ ਆਪੇ।
ਕੋਈ ਗੱਲ ਨਹੀਂ, ਉਹ ਤੇ ਮੈਂ ਗੱਲ ਕਰ ਲੂੰਗੀ।
ਬਾਕੀ ਮੈਂ ਨਾ ਭੈਣ ਨਾਲ ਵੀ ਗੱਲ ਕੀਤੀ ਅੰਦਰ, ਭੈਣ ਕਹਿੰਦੀ ਥੋੜੀ ਬਹੁਤੀ ਮਦਦ ਮੈਂ ਵੀ ਕਰ ਦੂੰਗੀ।
ਉਹ ਨਹੀਂ ਨਹੀਂ, ਅਸੀਂ ਭੈਣ ਕੋ ਪੈਸੇ ਨਹੀਂ ਲੈਣੇ ਹੈਗੇ, ਮੁੜ ਕੇ ਦੇਣੇ ਕਿੱਥੋਂ ਆ?
ਉਹ ਸੰਦੀਪ, ਮੈਂ ਕੰਮ ਵੇਖਿਆ ਤੇ ਕੰਮ ਹੈਗਾ ਵਾ, ਘੱਟੋ ਘੱਟ 3 ਸਾਲ ਦਾ ਕੰਮ ਆ, ਆਪਾਂ ਪੈਸੇ ਲਾ ਦੇਣੇ ਹੌਲੀ ਹੌਲੀ।
ਕੰਮ ਤੇ ਚਲੋ ਹੈਗਾ ਵਾ, ਉਹਨਾਂ ਨੇ ਵਿਚਾਰਿਆਂ ਨੂੰ ਕਿੱਥੋਂ ਦੇਣੇ ਆ ਪੈਸੇ?
ਹੁਣ ਸੰਦੀਪ ਕਰਨਾ ਤੇ ਪੈਣਾ ਹੀ ਆ, ਭੈਣ ਭਰਾਵਾਂ ਕੋ ਫਰਕ ਹੀ ਹੁੰਦਾ ਵਾ, ਕੀ ਕਰਨਾ ਫਿਰ ਹੋਰ, ਕੀ ਪਤਾ ਰੱਬ ਏਦਾਂ ਸਾਡੇ ਦਿਨ ਬਦਲ ਦੇ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਬਹੁਤੀ ਟੈਨਸ਼ਨ ਨਾ ਲਿਆ ਕਰੋ, ਠੀਕ ਆ ਨਾ? ਵਧੀਆ ਹੀ ਹੋਊਗਾ ਜੋ ਵੀ ਹੋਊਗਾ।
ਸੰਦੀਪ ਵਧੀਆ ਤੇ ਹੋਣਾ ਹੀ ਆ, ਚਲੋ ਉਹ ਤੇ ਪਰਮਾਤਮਾ ਨੇ ਕਰਨਾ ਵਾ, ਪਰ ਆਪਣੇ ਨਾਲ ਵੇਖ ਲੈ, ਆਪਣੇ ਨੇ ਕੀ ਕਰਨ ਦੇ ਆ।
ਸਾਡਾ ਹੱਕ ਸਾਨੂੰ ਨਹੀਂ ਮਿਲਣ ਡਿਆ, ਵੇਖ ਲਾ।
ਸਭ ਕੁਝ ਨਾ ਰੁਪਿੰਦਰ ਹੀ ਕਰਾਉਣ ਡਈ ਆ। ਤੁਹਾਨੂੰ ਤੇ ਮੈਂ ਉਦਣ ਹੀ ਕਿਹਾ ਸੀ ਕਿ ਮੰਮੀ ਨੇ ਨਹੀਂ ਨਾਲ ਤੁਰਨਾ।
ਉਹ ਜੇ ਰੁਪਿੰਦਰ ਕਰਵਾਉਣ ਡਈ ਆ ਤੇ ਮਾਤਾ ਵੀ ਤੇ ਉਹਦੇ ਹੱਥੇ ਚੜੀ ਆ, ਸਭ ਕੁ ਮਾਤਾ ਕਰਨ ਡਈ ਆ।
ਮਾਤਾ ਦਾ ਆਪਣਾ ਦਿਮਾਗ ਹੈ ਨਹੀਂ ਆ ਨਾ।
ਉਹਨੂੰ ਇਹੋ ਹੀ ਆ ਬਸ ਕਿ ਮੈਂ ਇੱਧਰ ਆ ਗਈ ਨਾ ਤੇ ਮੈਨੂੰ ਕੋਈ ਖਾਣ ਨੂੰ ਨਹੀਂ ਮਿਲਣਾ। ਰੋਟੀ ਤੇ ਆਪਾਂ ਵੀ ਖਾਣ ਹੀ ਡਏ ਆ।
ਚਲੋ ਛੱਡੋ, ਮਰਜ਼ੀ ਉਹਨਾਂ ਦੀ, ਨਹੀਂ ਆਉਣਾ ਨਾ ਆਉਣ। ਤੇ ਆ ਜਾਓ ਤੁਸੀਂ, ਚਾਹ ਬਣਾਉਣੀ ਆ ਮੈਂ।
ਆ ਮੈਂ ਮਾੜਾ ਜਿਹਾ ਕਰ ਲਾਂ, ਠੀਕ ਆ, ਬਸ ਸਕੂਟੀ ਅੰਦਰ ਲਾ ਦਿੰਦਾ।
ਆ ਜਾਓ।
ਇਹ ਵਿਚਾਰੀ ਆਪ ਟੈਨਸ਼ਨ ਲਈ ਜਾਂਦੀ ਆ। ਇਹਨੇ ਵਿਚਾਰੀ ਵੀ ਨਾ ਬੜੇ ਦੁੱਖ ਕੱਟੇ ਆ ਮੇਰੇ ਪਿੱਛੇ। ਜਿਹੜਾ ਆਉਣ ਵਾਲਾ ਟਾਈਮ ਆਉਣਾ ਉਹ ਚੰਗਾ ਚੰਗਾ ਆਵੇ। ਜਿਹੜਾ ਵੀ ਸਾਡੇ ਘਰ ਨਿਆਣਾ ਹੋਣਾ ਵਾ ਨਾ, ਰੱਬ ਉਹਦੇ ਕਰਮਾਂ 'ਚ ਦੁੱਖ ਨਾ ਲਿਖੇ। ਅਸੀਂ ਤਾਂ ਬਥੇਰੇ ਦੁੱਖ ਕੱਟੇ।